ਮੈਂ ਸਰਵਣ ਸਿੰਘ ਪੰਦੇਰ ਦਿੱਲੀ ਅੰਦੋਲਨ 2 ਦਾ ਆਗੂ ਬੋਲ ਰਿਹਾ ਜੀ ਔਰ ਜਿਵੇਂ ਮੋਦੀ ਸਰਕਾਰ ਨੇ ਅੜਿਅਲ ਰਵਈਆ ਅਪਣਾ ਲਿਆ ਜਿਵੇਂ ਪੰਜਾਬ ਦੇ ਮੁੱਖ ਮੰਤਰੀ ਨੇ ਕਿਹਾ ਵੀ ਸਾਨੂੰ ਏਅਰ ਐਂਬੂਲੈਂਸ ਦੇਣ ਅਰਧ ਸੈਨਿਕ ਫੋਰਸ ਦੇਣ ਤੱਕ ਆਫਰ ਆਈ ਔਰ ਅਸੀਂ ਨਹੀਂ ਮੇਰਾ ਨਾਮ ਡਾਕਟਰ ਸਾਹਿਲ ਕੁਮਾਰ ਸੌਂਦੀ ਮੈਂ ਇੱਥੇ ਬਤੌਰ ਮੈਡੀਕਲ ਅਫਸਰ ਸੇਵਾ ਨਿਭਾ ਰਿਹਾ ਹੈ ਸਾਡਾ ਕਲੀਨਿਕ ਦਾ ਨਾਮ ਆਮ ਆਦਮੀ ਕਲੀਨਿਕ ਲੰਬਾਪਿੰਡ ਹੈ ਜਿੰਨੇ ਵੀ ਆਮ ਆਦਮੀ ਕਲੀਨਿਕ ਖੁੱਲੇ ਨੇ ਹਰ ਇਲਾਜ ਹਰ ਦਵਾਈ ਫਰੀ ਮਿਲਦੀ ਹੈ ਲੋਕੀ ਆਪਣੇ ਬੀਪੀ ਦੀ ਦਵਾਈਆਂ ਸ਼ੂਗਰ ਦੀਆਂ ਦਵਾਈਆਂ ਇਹ ਸਭ ਨਾਂ ਦਾ ਆਪਣੇ ਸਾਡੇ ਕੋਲ ਲਾਭ ਆ ਕੇ ਲੈ ਸਕਦੇ ਨੇ ਫਰੀ ਦੇ ਵਿੱਚ ਇੱਥੇ ਲੈਬ ਟੈਸਟ ਵੀ ਹੁੰਦੇ ਨੇ ਜਿਹੜੇ ਵੀ ਲੋਕੀ ਬਿਮਾਰ ਨੇ ਜਾਂ ਕਿਸੇ ਨੂੰ ਬੁਖਾਰ ਜ਼ਿਆਦਾ ਚੜਦਾ ਹੈ ਆਪਣਾ ਇੱਥੇ ਆ ਕੇ ਟੈਸਟ ਕਰਵਾ ਸਕਦੇ ਨੇ ਤਾਂ ਕਿ ਉਹ ਟਾਈਮ ਸਿਰ ਆਪਣਾ ਇਲਾਜ ਕਰਵਾ ਸਕਣ ਹੁਣ ਕਿਸੇ ਵੀ ਤਰ੍ਹਾਂ ਦੀ ਦਵਾਈਆਂ ਟੈਸਟਾਂ ਲਈ ਘਰ ਤੋਂ ਦੂਰ ਨਹੀਂ ਜਾਣਾ ਪੈਂਦਾ ਤੇ ਨਾ ਹੀ ਪ੍ਰਾਈਵੇਟ ਹਸਪਤਾਲਾਂ ਦੇ ਚੱਕਰ ਲਗਾਉਣੇ ਪੈਂਦੇ ਨੇ ਸਗੋਂ ਮੁਹੱਲਿਆਂ ਚ ਖੁੱਲੇ ਆਮ ਆਦਮੀ ਕਲੀਨਿਕ ਮੁਫਤ ਚ ਹੀ ਬੁਨਿਆਦੀ ਸਿਹਤ ਸੇਵਾਵਾਂ ਪ੍ਰਦਾਨ ਕਰਨ ਦੇ ਵਿੱਚ ਮੀਲ ਪੱਥਰ ਸਾਬਤ ਹੋ ਰਹੇ ਹਨ ਇਹ ਸਭ ਮੁਮਕਿਨ ਹੋ ਪਾਇਆ ਹੈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀਆਂ ਕੋਸ਼ਿਸ਼ਾਂ ਸਦਕਾ ਪੰਜਾਬ ਦੇ ਵਿੱਚ ਨਵੀਂ ਸਿਹਤ ਕ੍ਰਾਂਤੀ ਚਲਾਈ ਹੋਈ ਹੈ ਸੀ ਸ਼ਾਨਦਾਰ ਤੁਹਾਨੂੰ ਹਸਪਤਾਲ ਤੇ ਸ਼ਾਨਦਾਰ ਸਿਹਤ ਸਵਾਵਾਂ ਦੇਵਾਂਗੇ ਕਰਨ ਕਰਨ ਗਿਆ ਤਾਂ ਬਜ਼ੁਰਗ ਬੈਠਾ ਸੀ ਉਹਦੀ ਅੱਖਾਂ ਚੋਂ ਪਾਣੀ ਆ ਗਿਆ ਉਹ ਕਹਿੰਦਾ ਪੁੱਤਰ 25 ਕਿਲੋਮੀਟਰ ਜਾਣਾ ਪੈਂਦਾ ਪੰਜਾਬ ਚ ਹੁਣ ਤੱਕ 882 ਆਮ ਆਦਮੀ ਕਲੀਨਿਕ ਲੋਕਾਂ ਨੂੰ ਸੇਵਾ ਪ੍ਰਦਾਨ ਕਰ ਰਹੇ ਹਨ ਜਿੱਥੋਂ 2 ਕਰੋੜ ਤੋਂ ਵੱਧ ਮਰੀਜ਼ ਇਲਾਜ ਕਰਵਾ ਚੁੱਕੇ ਹਨ ਤੇ ਲੱਖਾਂ ਲੋਕਾਂ ਨੇ ਮੁਫਤ ਟੈਸਟ ਵੀ ਕਰਵਾਏ ਹਨ ਪੰਜਾਬ ਸਰਕਾਰ ਨੇ ਲੰਮੇ ਪੜੇ ਆਦਮੀ ਕਲੀਨਿਕ ਖੋਲਿਆ ਤਾਂ ਬਹੁਤ ਲੋਕਾਂ ਨੂੰ ਫਾਇਦਾ ਹੋ ਰਿਹਾ ਗੈਂ ਆਪਣੇ ਵੱਲੋਂ ਪਿੰਡ ਵੱਲੋਂ ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਮਨੀ ਕਹਿੰਦਾ ਦੀ ਉਹਨਾਂ ਦਾ ਆਪਣਾ ਕਹਿਣਾ ਵੀ ਇਹ ਪੰਜਾਬੀ ਨੂੰ ਲੜਾਉਣ ਵਾਲੀ ਗੱਲ ਸੀ ਦੂਜਾ ਕੇਂਦਰ ਨੇ ਹੋਰ ਹਮਲਾ ਵਿਢਿਆ ਜਿਹੜਾ ਹੁਣ ਕਹਿੰਦੇ ਆ ਵੀ ਸਾਨੂੰ ਨੈਸ਼ਨਲ ਹਾਈਵੇ ਵਾਸਤੇ ਜਿਹੜੀ ਕਾਰਪੋਰੇਟ ਮਾਡਲ ਤਹਿਤ ਬਣ ਰਹੀ ਆ ਵੀ ਹੋਰ ਜ਼ਮੀਨਾਂ ਚਾਹੀਦੀਆਂ ਆ ਇਹ ਵੀ ਪੰਜਾਬੀਆਂ ਨੂੰ ਲੜਾਉਣ ਦਾ ਵਿਸ਼ਾ ਵਾ ਕਿਸਾਨਾਂ ਨੂੰ ਮਾਅਬਜ਼ਾ ਦਿੱਤੇ ਬਗੈਰ ਜ਼ਬਰਦਸਤੀ ਪੰਜਾਬ ਦੇ ਵਿੱਚੋਂ ਜ਼ਮੀਨਾਂ ਨਹੀਂ ਖੁੱਸਣ ਦੇਾਂਗੇ ਜਿੱਥੇ-ਜਿੱਥੇ ਜ਼ਬਰਦਸਤੀ ਸਰਕਾਰ ਤੱਕੇ ਨਾ ਜ਼ਮੀਨ ਖੋਣਾ ਚਾਹੁੰਦੀ ਆ ਉੱਥੇ-ਉੱਥੇ ਕਿਸਾਨਾਂ ਨੂੰ ਡਟ ਕੇ ਪੰਜਾਬੀਆਂ ਨੂੰ ਇਹਦਾ ਵਿਰੋਧ ਕਰਨਾ ਚਾਹੀਦਾ ਜਿਵੇਂ ਔਰ ਚਾ ਆਪਣੇ ਵੱਡੀਆਂ ਅਖਬਾਰਾਂ ਨੇ ਦੇਸ਼ਦਿਆ ਨੇ ਛਾਪਿਆ ਵੀ ਪੰਜਾਬ ਦੀਆਂ ਜ਼ਮੀਨਾਂ ਤੇ ਹੁਣ ਸ਼ਹਿਰ ਉੱਗ ਰਹੇ ਨੇ ਪੰਜਾਬ ਦੀਆਂ ਜ਼ਮੀਨਾਂ ਇਹ ਜਿਹੜੇ ਪ੍ਰੋਜੈਕਟ ਨੇ ਪੰਜਾਬ ਦੇ ਵਿੱਚ ਭਾਰਤ ਵੱਲੋਂ ਵੱਡਾ ਹਿੱਸਾ ਜ਼ਮੀਨਾਂ ਦਾ ਸਾਡਾ ਖੋਕੇ ਲੈ ਚੁੱਕੇ ਨੇ ਇਹ ਜ਼ਮੀਨਾਂ ਸਾਨੂੰ ਨਹੀਂ ਦੇਣੀਆਂ ਚਾਹੀਦੀਆਂ ਇਹਦੇ ਨਾਲ ਦੀ ਨਾਲ ਜਿਹੜਾ ਦੋਵਾਂ ਫੋਰਮਾਂ ਨੇ ਫੈਸਲਾ ਕਰ ਲਿਆ ਵੀ ਡੱਲੇਵਾਲ ਸਾਹਿਬ ਕਿਸੇ ਕਿਸਮ ਦੀ ਮੈਡੀਕਲ ਸਹਾਇਤਾ ਨਹੀਂ ਲੈਣਗੇ ਇਹਦੇ ਨਾਲ ਨਾਲ ਜਿਹੜੀ ਅੱਜ ਮੀਟਿੰਗ ਸੀ ਪੰਜ ਕੁੱਲੇ ਕਮੇਟੀ ਦੀ ਉਹਦਾ ਫੈਸਲਾ ਦੋਵੇਂ ਫਾਰਮ ਕਰ ਚੁੱਕੇ ਸੀ ਵੀ ਇਹ ਕਮੇਟੀ ਸਾਡੇ ਮਸਲਿਆਂ ਦਾ ਹੱਲ ਨਹੀਂ ਹੋਗੀ ਇਹ ਕਮੇਟੀਆਂ ਚ ਅਲਝਾਉਣਾ ਚਾਉਂਦੇ ਨੇ ਨਾ ਇਹ ਸਾਡਾ ਜਿਹੜਾ 12 ਮੰਗਾਂ ਨੇ ਇਹ ਅਦਾਲਤਾਂ ਦਾ ਵਿਸ਼ਾ ਹੈਗਾ ਵਾ ਇਹ ਤਾਂ ਪੋਲੀਟੀਕਲ ਟਾਕ ਦਾ ਵਿਸ਼ਾ ਵਾ ਜਿੱਤ ਤੇ ਮੋਦੀ ਸਰਕਾਰ ਅੜੀਅਲ ਰਵਈਆ ਅਪਣਾ ਕੇ ਬੈਠੀ ਹੋਈ ਆ ਅਸੀਂ ਫੇਰ ਅਪੀਲ ਕਰਦੇ ਆ ਪੰਜਾਬ ਦੇ ਸਮੁੱਚੇ ਗਾਇਕਾਂ ਨੂੰ ਇੱਕ ਬਹੁਤ ਵੱਡਾ ਹਿੱਸਾ ਕਿਸਾਨਾਂ ਦਾ ਦਿੱਲੀ ਅੰਦੋਲਨ 2 ਦੀ سپورਟ ਵਿੱਚ ਖੜਾ ਵਾ ਔਰ ਲਗਾਤਾਰ سپورਟ ਕਰ ਰਿਹਾ ਰਹਿੰਦਿਆਂ ਨੂੰ ਵੀ ਮੀਨ ਕਰਦੇ ਆ ਕਿ ਉਹ ਕਿਸਾਨਾਂ ਦੇ ਅੰਦੋਲਨ ਦੇ ਹੱਕ 'ਚ ਬੋਲਣ ਭਾਵੇਂ ਦਲਜੀਤ ਦਸਾਂਤ ਤੇ ਕੋਈ ਹੋਰ ਵੀ ਹੋਵੇ ਇਹਦੀ ਨਾਲ ਦੀ ਨਾਲ ਕੱਲ ਭਈ ਖਨੌਰੀ ਚਲੋ ਇਹ ਨਾਰੇ ਨੂੰ ਬੁਲੰਦ ਕਰੋ ਕੱਲ ਵੱਡੀ ਮਹਾਪੰਚਾਇਤ ਆ ਉੱਥੇ ਇਹ ਤੋਂ ਗਾਹਾਂ ਜੇ ਮੋਦੀ ਸਰਕਾਰ ਨੂੰ ਹਿਲਾਉਣਾ ਇਹ ਕਨੌਰੀ ਦਾ ਕੱਠ ਮੋਦੀ ਸਰਕਾਰ ਦੀਆਂ ਜੜਾਂ ਹਲਾ ਦਊਗਾ। ਅਰੇਦੋਗਾਹ 6 ਨੂੰ ਸ਼ੰਭੂ ਬਾਰਡਰ ਤੇ ਗੁਰਗੋਬਨ ਸਿੰਘ ਜੀ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਮਨਾਇਆ ਜਾਊਗਾ। ਜਿਨ੍ਹਾਂ ਦੀ ਬਾਣੀ ਕਹਿੰਦੀ ਆ ਮਾਨਸ ਕੀ ਜਾਤ ਸਭੇ ਇੱਕੇ ਪਹਿਚਾਨ ਬੋ ਜੜੀ ਮੋਦੀ ਸਰਕਾਰ ਇੱਥੇ ਹਿੰਦੂਆਂ ਤੇ ਸਿੱਖਾਂ ਦੇ ਵਿੱਚ 파ੜਾ ਪਾਉਣਾ ਚਾਹੁੰਦੀ ਆ। ਦਲਤਾਂ ਸਵਰਨਾ ਦੇ ਵਿੱਚ 파ੜਾ ਪਾਉਣੀ ਚਾਹੀਦੀ ਆ। ਗੁਰੂ ਸਾਹਿਬ ਦੇ ਉਹ ਦੱਸੇ ਮਾਰਗ ਤੇ ਚੱਲਣ ਦਾ ਅਸੀਂ ਪਰਨ ਲਈਏ ਛੇ ਨੂੰ ਛੰਬੂ ਦੇ ਵਿੱਚ ਔਰ ਇਹ ਮੋਰਚਾ ਜਿੱਤਣ ਦਾ ਅਹਿਦ ਕਰੀਏ ਵੀ ਕਾਰਪੋਰੇਟ ਪਜਾਓ ਤੇ ਦੇਸ਼ ਬਚਾਓ ਦਾ ਨਾਰਾ ਲਾਈਏ ਸਾਨੂੰ ਆਸ ਹੈ ਸਾਡੀ ਅਪੀਲ ਨੂੰ ਪੰਜਾਬੀ ਪੂਰਾ ਪੈਰਾ ਦੇਣਗੇ ਧੰਨਵਾਦ